ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਸਾਡੇ ਮਕਦਮਾ ਨੰਬਰ 37 145 25 ਨੂੰ ਜਿਹੜਾ ਸੀਗਾ ਦਰਜ ਹੋਇਆ ਸੀਗਾ ਖਾਣਾ ਝਲਵਾ ਦੇ ਵਿੱਚ ਅੰਡਰ ਸੈਕਸ਼ਨ ਜਿਹੜਾ ਸੀਗਾ 127 ਸਬਸੈਕਸ਼ਨ 6 ਜਿਹੜਾ ਬੀ ਐਨ ਐਸ ਦੇ ਤਹਿਤ ਇਹਦੇ ਵਿੱਚ ਬੇਸਿਕਲੀ ਕੀ ਸੀਗਾ ਇੱਕ ਯੂ ਐਸ اے ਬੋਨ ਬੱਚਾ ਸੀਗਾ ਜਿਹਦੀ ਕੇਅਰ ਟੇਕਰ ਸੀ ਸਿਮੰਦਰ ਕੋ ਸੋ ਨਾਚੇ ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਹਾਇਰ ਕੀਤਾ ਹੋਇਆ ਸੀਗਾ ਬੱਚੇ ਦੀ ਕੇਅਰ ਟੇਕ ਕਰਨ ਦੇ ਲਈ ਜਦੋਂ ਬੱਚੇ ਦੀ ਉਮਰ 1.5 ਸਾਲ ਦੇ ਕਰੀਬ ਸੀ ਉਦੋਂ ਤੋਂ ਹੀ ਉਹ ਇਹਦਾ ਪਾਲਨ ਪੋਸ਼ਨ ਕਰ ਰਹੀ ਸੀ ਸੋ ਤੇ ਜਦੋਂ 14 14 5 25 ਨੂੰ ਸਾਨੂੰ ਉਹਨਾਂ ਦੇ ਜਿਹੜੇ ਗ੍ਰੈਂਡ ਮਦਰ ਸੀ ਉਹਨਾਂ ਨੇ ਆ ਕੇ ਇਨਫਾਰਮੇਸ਼ਨ ਦਿੱਤੀ ਕਿ 12 5 ਜਿਹੜਾ 25 ਸੀਗਾ ਉਸ ਤਰੀਕ ਨੂੰ ਸੁਮਿੰਦਰ ਕੌਰ ਜਿਹੜੀ ਹੈ ਬੱਚੇ ਨੂੰ ਲੈ ਕੇ ਕਿਸੇ ਪਾਸੇ ਚਲੀ ਗਈ। ਸੋ ਇਹ ਨੇਚਰਲੀ ਇਹ ਜਿਹੜਾ ਬੱਚਾ ਸੀਗਾ ਯੂ ਐਸ اے ਸਿਟੀਜ਼ਨ ਸੀਗਾ ਇਸ ਕਰੇ ਯੂ ਐਸ اے ਐਮਬੈਸੀ ਨਾਲ ਵੀ ਸਾਡਾ ਉਹਨਾਂ ਨਾਲ ਵੀ ਰਾਬਤਾ ਹੋਇਆ ਔਰ ਇਮੀਡੀਏਟਲੀ ਜਿਹੜਾ ਸੀਗਾ ਇਸ ਤੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਕਪੂਥਰਾਂ ਦੇ ਐਸ ਐਸ ਪੀ ਕੌਰਪੂਰਾ ਜੀ ਨੇ ਬਰੀ ਸੈਂਸਿਟੀਵਿਟੀ ਨਾਲ ਇਹਨਾਂ ਦੀ ਜਿਹੜੀ ਇਹਨੂੰ ਉਪhaul ਦੇ ਲਈ ਇੱਕ ਟੀਮ ਬਣਾਈ ਔਰ ਇਹਨੂੰ ਕਾਫੀ ਟੈਕਨੀਕਲੀ ਐਨਾਲਾਈਸਿਸ ਕਰਕੇ ਔਰ ਹਿਊਮਨ ਸਰਸਿਸ ਦੇ ਥਰੂ ਅਸੀਂ ਇਸ ਬੱਚੇ ਨੂੰ ਜਾ ਕੇ ਜਿਹੜਾ ਕਸ਼ਵੀਰ ਸੀਗਾ ਕੁਲਗਾਮ ਸੀਗਾ ਉਹਦੇ ਉੱਤੇ ਜਾ ਕੇ ਅਸੀਂ ਜਿਹੜਾ ਹੈਗਾ ਟ੍ਰੇਸ ਕਰਕੇ ਤੇ ਇਹਨੂੰ ਲੱਭਣ ਵਿੱਚ ਸਫਲਤਾ ਹਾਸਲ ਕੀਤੀ ਔਰ ਬੱਚੇ ਦੀ ਉਮਰ ਕਰੀਬ 11 ਸਾਲ ਹੈਗੀ ਹੈ ਇਹ ਯੂ ਐਸ ਏ ਸਿਟੀਜ਼ਨ ਸੀਗਾ ਔਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਲੈ ਕੇ ਗਏ ਸੀ ਸੁਮਿੰਦਰ ਕੌਰ ਆਪਣੀ ਅਜੀਤਪਾਲ ਔਰ ਉਹਦਾ ਹਸਬੰਡ ਜਿਹੜਾ ਅਜੀਤਪਾਲ ਹੈ ਉਹ ਵੀ ਕੁਲਗਾਮ ਤੋਂ ਅਸੀਂ ਜਿਹੜੇ ਹੈਗੇ ਆ ਗ੍ਰੇਟਫੁਲ ਕਰਦੇ ਹਾਂ ਅਸੀਂ ਜਿਹੜੀ ਗ੍ਰੈਂਡ ਮਤਲਬ ਦੀ ਗੱਲ ਕਰ ਰਹੇ ਹਾਂ ਇਹ ਕਦੋਂ ਤੋਂ ਇਹਨਾਂ ਨੂੰ ਬੱਚਾ ਜਿਹੜਾ ਛੱਡ ਕੇ ਜਾਈ ਗਏ ਸੀ ਇਹ ਜਦੋਂ ਬੱਚਾ ਬੇਸਿਕਲੀ 1.5 ਸਾਲ ਦਾ ਸੀਗਾ ਉਦੋਂ ਇਹਦੇ ਪੇਰੈਂਟਸ ਜਿਹੜੇ ਇੰਡੀਆ ਆਏ ਸੀਗੇ ਔਰ ਇੰਡੀਆ ਆ ਕੇ ਇਹਨਾਂ ਨੂੰ ਜਿਹੜੀ ਸਬੰਧਕੌਰ ਸੀਗੀ ਇਹਨਾਂ ਨੂੰ ਕੇਅਰ ਟੇਕਰ ਬੱਚੇ ਨੂੰ ਜਿੱਦਾਂ ਸਾਂਭ ਸੁਭਾਲ ਦੇ ਲਈ ਰੱਖਦੇ ਆ ਉਹਨਾਂ ਨੇ ਇਹਨਾਂ ਨੂੰ ਰੱਖਿਆ ਸੀਗਾ ਸੋ ਇਹ ਦਾ ਆਪਣੇ ਪੁੱਛ ਕੇ ਉਹਨੇ ਦੱਸਿਆ ਕਿ ਮੇਰਾ ਲगाव ਹੋ ਗਿਆ ਸੀਗਾ ਬੱਚੇ ਨਾਲ ਵੀਰਾਂ ਦਾ ਲगाव ਸੀਗਾ ਬਟ ਜਿਹੜਾ ਹੈਗਾ ਕਾਨੂੰਨ ਦੇ ਮਤਲਬ ਜਿਹੜਾ ਜੀਆ ਜੋ ਇਹਨਾਂ ਨੇ ਅਫੈਂਸ ਕੀਤਾ ਉਸ ਦਾ ਕਾਚਾ ਦਰਜ ਕਰਕੇ ਮਾਯੋ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਦੇ ਜੋ ਵੀ ਬੱਚੇ ਦੀ ਕਸਟਡੀ ਜਿੰਨੂੰ ਵੀ ਅਦਾਲਤ ਦੇਗੀ ਉਹਨੂੰ ਜਿਹੜਾ ਸਭ ਬੱਚਾ ਚਨੈਪ ਮੰਨ ਲਓ ਦਰਜੇ ਲੈ ਜੀਏ ਸੀ ਇਹ ਟੀਰੋ ਪੈਸੇ ਲਈ ਸੀ ਜਾਂ ਪੈਸੇ ਦੀ ਇਹਦੇ ਵਿੱਚ ਹਜੇ ਤੱਕ ਕੋਈ ਇਨਵੋਲਵਮੈਂਟ ਦੀ ਗੱਲ ਨਹੀਂ ਆਈ ਹੈਗੀ ਇਹ ਸਿਰਫ ਜਿਹੜਾ ਹੈਗਾ ਕੇਅਰ ਟੇਕਰ ਸੀਗਾ ਬੱਚਾ ਯੂ ਐਸ ਏ ਸਿਟੀਜ਼ਨ ਸੀਗਾ ਸੋ ਮੇਬੀ ਇਹਦਾ ਜਿਹੜਾ ਹੈਗਾ ਆ ਇਹ ਹੋ ਸਕਦਾ ਕਿ ਉਹਦੇ ਪੇਰੈਂਟਸ ਜਿਹੜੇ ਹੈਗੇ ਨੇਕਸਟ ਜੀਓ ਕੇਅਰ ਟੇਕਰ ਸੀਗਾ ਕਤਲੂ ਲੌਂਗ ਰਨ ਚੋਣਾਂ ਨੂੰ ਬੈਨੀਫਿਟ ਹੋ ਸਕਦਾ ਹੈ ਸਿਟੀਨਸ਼ਿਪ ਹੈ ਐਸੀ ਗੱਲ ਹੈ ਯੂਐਸਏ ਜਾਣ ਦਾ ਬੈਨੀਫਿਟ ਲਈ ਇੱਕ ਸਾਰਾ ਉਹਨੇ ਉਹ ਵੀ ਸਕਦਾ ਹੈ ਇੱਕ ਤਰੀਕੇ ਨਾਲ ਕਿਉਂਕਿ ਅਜੇ ਬੱਚਾ ਜਿਹੜਾ ਸੀਗਾ ਸਿਟੀਜ਼ਨ ਸੀਗਾ ਤੇ ਉਹ ਜੇ ਉਹ ਬੱਚੇ ਉਹ ਉਹਨਾਂ ਨੂੰ ਕਹਿੰਦਾ ਹੈ ਕਿ ਉਹਨਾਂ ਦਾ ਨਾਂ ਰਹਿੰਦਾ ਤਾਂ ਉਹ ਯੂਐਸਏ ਜਾਣ ਦੇ ਲਈ ਇੱਕ ਆਸਾਨ ਰਸਤਾ ਹੋ ਸਕਦਾ ਸੀ